ਬਖਸ਼ ਦੋ, ਚਲੇ ਜਾ ਇੱਥੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਸਭ ਦੇ ਕੰਮਾਂ ਕਾਜਾਂ 'ਚ ਵਾਹਿਗੁਰੂ ਜੀ ਬਰਕਤਾਂ ਪਾਣ। ਘਰੇ ਲੜਾਈ ਤੇ ਚੱਲਦੀ ਰਹਿੰਦੀ ਹੈ, ਪਰ ਫੋਨ ਦੀ ਤੇ ਟੀਵੀ ਦੀ ਲੜਾਈ ਸਾਡੇ ਰੋਜ਼ ਹੀ ਚੱਲਦੀ ਹੈ ਕਿ ਮੈਨੂੰ ਰਿਮੋਟ ਦੇ ਦਿਓ ਤੇ ਮੈਨੂੰ ਫੋਨ ਦੇ ਦਿਓ। ਟਿਊਸ਼ਨ ਦਾ ਕੀ ਪਲਾਨ ਹੈ?
ਨਹੀਂ ਆ।
ਹਾਂ, ਅੱਜ ਵੀ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਅੱਜ ਸੀਗਾ ਇਹਨਾਂ ਦਾ ਲਾਸਟ ਪੇਪਰ।
ਨਹੀਂ ਆ।
ਠੀਕ ਹੈ, ਅੱਜ ਪੇਪਰ ਕਾਹਦਾ ਸੀ ਵੈਸੇ?
ਸਾਇੰਸ।
ਕੀ ਬਣਿਆ? ਐਵੇਂ ਐਵੇਂ ਬਣ ਗਏ ਸਾਇੰਸ 'ਚ? ਕੁਛ ਕਰਕੇ ਆਈ ਹੈ ਕਿ ਐਵੇਂ ਐਵੇਂ ਬਣਾ ਕੇ ਆਈ ਹੈ?
ਅੱਧਾ ਕੁਐਸਚਨ ਲਿਖ ਕੇ ਆਈ, 2 ਮਾਰਕ 3 ਮਾਰਕਸ ਦਾ।
ਵੀਰੂ ਤੁਹਾਡਾ
ਤੇ 5 ਮਾਰਕਸ ਦਾ ਮੰਮੀ ਇੱਕ ਲੌਂਗ ਆਇਆ ਸੀ।
ਲਾਈਕ।
5 ਮਾਰਕਸ ਦਾ ਇੱਕ ਲੌਂਗ ਆਇਆ ਸੀ। ਉੱਥੇ ਨਾ ਸਟਿਗਮਾ ਦੀ ਜਗ੍ਹਾ ਮੈਂ ਪ੍ਰੋਪਗੇਸ਼ਨ ਲਿਖ ਆਈ ਤੇ ਫਸਟ ਵਾਲਾ ਮੇਰਾ ਸਹੀ ਗਿਆ। ਮਤਲਬ ਕਿ ਉੱਥੇ ਪ੍ਰੋਪਗੇਸ਼ਨ ਸਟਿਗਮਾ ਦੀ ਜਗ੍ਹਾ ਮੈਂ ਪ੍ਰੋਪਗੇਸ਼ਨ ਲਿਖ ਆਈ। ਉਹਦਾ ਹੁਣ ਮੈਂ ਵੇਖੋ ਮਾਰਕਸ ਦਿੰਦੀ ਕਿ ਨਹੀਂ ਦਿੰਦੀ ਹੈ। ਤੇ ਮੈਂ ਨਾ ਉੱਥੇ ਸੈਲਫ ਪੋਲੀਨੇਸ਼ਨ ਲਿਖ ਕੇ ਥੱਲਾ ਪੁਆਇੰਟ ਮੈਂ ਲਿਖ ਆਈ ਮਲਟੀ ਪੋਲੀਨੇਸ਼ਨ, ਉੱਥੇ ਹੋਣਾ ਸੀ ਕ੍ਰਾਸ ਪੋਲੀਨੇਸ਼ਨ।
ਬਸ ਆ ਮੈਨੂੰ ਸਾਇੰਸ 'ਚ ਨਿਹਾਲ ਕਰ ਆਈ ਕੁੜੀ, ਕਰ ਆਈ ਨਾ ਨਿਹਾਲ?
ਨਹੀਂ, ਮੈਂ ਮਾਰਕਸ ਤਾਂ ਦੇ ਦੇਣਗੇ, ਮੈਂ ਮਾਰਕਸ ਦੇ ਦੇਣਗੇ।
ਇਹੋ ਟਾਮਾਡੋਲ ਮੈਥ 'ਚ ਹੋਣਾ। ਅੱਜ ਲਾਸਟ ਯੂਨਿਟ ਟੈਸਟ ਸੀਗਾ ਇਹਨਾਂ ਦਾ। ਕੁਛ ਹੀ ਦਿਨਾਂ ਬਾਅਦ ਬੱਚਿਆਂ ਦੇ ਫਾਈਨਲ ਸਟਾਰਟ ਹੋਣ ਵਾਲੇ ਜਨਵਰੀ ਫਰਵਰੀ 'ਚ,
ਪੱਕਾ ਨਹੀਂ ਪਤਾ ਵੀ ਮਾਰਚ ਕਹਿੰਦੇ ਪਏ ਕਰਨਗੇ।
ਫਰਵਰੀ ਦੇ ਲਾਸਟ ਸਟਾਰਟ ਹੋ ਜਾਣਗੇ ਭਾਈ। ਤੇ ਮੇਰੀ ਗੁਲੀਆ ਲਾਣੀ ਸੋਹਣੀ ਜੀ ਝੋਨੇ ਵਾਲੀ ਡਰੈਸ ਪਾ ਕੇ ਖਾਂਦੀ ਪਈ ਏ ਕਰੀਮ ਵਾਲੇ ਬਿਸਕਿਟ, ਚੱਤ ਚੱਤ ਕੇ। ਕਰੀਮ ਵਾਲੇ ਬਿਸਕਿਟ ਨਹੀਂ ਖਾਂਦੀ ਪਈ, ਇਹ ਇਕੱਲੀ ਕਰੀਮ ਹੀ ਚੱਤੀ ਜਾਂਦੀ ਸਾਰੇ ਬਿਸਕਿਟਾਂ ਦੀ। ਇਹਨੂੰ ਵੀ ਖਾ ਲਿਆ ਕਰੋ, ਕਰੀਮ ਖਾਣ ਨਾਲ ਪੇਟ ਨਹੀਂ ਭਰਨਾ, ਬਿਸਕਿਟ ਨੂੰ ਵੀ ਦੰਦੀ ਵੱਢੋ।
ਉਹ ਮੈਂ ਖਾਂਦੀ ਪਈ ਆ ਆਹ ਵਾਲਾ।
ਆ ਵੇਖ ਲਓ, ਚੱਤ ਚੱਤ ਕੇ ਕਿਵੇਂ ਪੋਲਿਸ਼ ਕਰਤੀ ਬਿਸਕਿਟ ਤੇ ਚਮਕ ਆ ਗਈ ਹੈ ਨਾ। ਵੀਰੇ ਤੂੰ ਵੀ ਕਰੀਮ ਖਾਈ ਜਾਂਦਾ ਹੈ?
ਮੈਂ ਪੂਰਾ ਖਾਧਾ।
ਹਾਂ, ਬਿਸਕਿਟ ਵੀ ਖਾਣੇ ਆ। ਓਕੇ, ਕੀ ਹੈਲੋ, ਕੀ ਹਾਲ ਹੋ?
ਮੰਮੀ ਹੈਲੋ।
ਜੁੰਡੀਆਂ ਕਿੰਨੇ ਪੱਟੀਆਂ ਤੇਰੀਆਂ?
ਮੈਂ ਕੀਤੀ ਆ, ਮੈਨੂੰ ਗੁੱਸਾ ਚੜੀ ਜਾਂਦਾ ਇਹ ਵੀਡੀਓ ਤੇ।
ਗੁੱਛਾ ਚੜੀ ਜਾਂਦਾ ਸੀ। ਚਲੋ ਬਈ, ਮੈਂ ਆ ਗਈ ਹਾਂ ਹੁਣ ਕਿਚਨ ਦੇ ਵਿੱਚ। ਤੇ ਕਿਚਨ 'ਚ ਆ ਵੇਖ ਲਓ, ਕੰਮ ਬਹੁਤ ਕਰਨ ਵਾਲਾ ਪਿਆ ਏ, ਕਰ ਲਈਏ ਹੈਨਾ, ਵੀਡੀਓ ਵੀ ਬਣਾ ਹੀ ਲਵਾਂਗੇ ਤੇ ਕੰਮ ਵੀ ਕਰ ਹੀ ਲਈਏ। ਚਾਨਣਾ ਕਰ ਦਈਏ ਤਾਂ ਕਿ ਬਰਤਨ ਸੋਹਣੇ ਸੋਹਣੇ ਨਜ਼ਰ ਆਣ, ਕੰਮ ਵਧਿਆ ਹੋਇਆ ਜ਼ਿਆਦਾ ਵਧੀਆ ਨਜ਼ਰ ਆਵੇ। ਹੁਣ ਵੈਸੇ ਡਰ ਨਹੀਂ ਲੱਗਦਾ ਕੰਮ ਕਰਨ ਲੱਗੇ, ਕਿਉਂਕਿ ਹੁਣ ਸਿਆਲ ਚਲਾ ਗਿਆ ਤੇ ਨਿੱਘਾ ਨਿੱਘੀ ਗਰਮੀ ਜੀ ਆ ਗਈ, ਨਾ ਗਰਮੀ ਤੇ ਨਾ ਸਰਦੀ, ਹੈ ਨਾ। ਹੁਣ ਨਾ ਪਾਣੀ ਠੰਡਾ ਲੱਗਦਾ ਤੇ ਨਾ ਕੰਮ ਕਰਨ ਲੱਗੇ ਡਰ ਲੱਗਦਾ। ਬਰਤਨ ਧੋਣ ਲੱਗੇ ਪਹਿਲੇ ਡਰ ਲੱਗਦਾ ਹੁੰਦਾ ਸੀ, ਹੁਣ ਨਹੀਂ ਲੱਗਦਾ, ਹੁਣ ਕਰ ਲਈਦਾ ਵਧੀਆ। ਇਹ ਹੁਣੇ ਬੱਚੇ ਆਏ ਨੇ, ਚਾਹ ਬਣੀ ਹੈ, ਠੀਕ ਹੈ, ਬੱਚਿਆਂ ਨੂੰ ਪਿਆਈ ਹੈ ਤੇ ਉਹਨਾਂ ਦੇ ਟਿਫਿਨ ਬਾਕਸ ਹੈ, ਬੱਚਿਆਂ ਨੂੰ ਟਿਕਾਤਾ ਹੈ ਕੱਪੜੇ ਕੁਪੜੇ ਪਾ ਕੇ, ਉਹ ਬੈਠੇ ਰਹਿਣਗੇ, ਮੈਂ ਫਟਾਫਟ ਬਰਤਨ ਧੋ ਲਾਂ। ਉਹਦੇ ਬਾਅਦ ਆਪਾਂ ਵਿਹਲੇ ਹਾਂ, ਕਿਉਂਕਿ ਆਪਣੀ ਸਬਜ਼ੀ ਜੋ ਹੈ ਅੱਜ ਆਪਾਂ ਸਵੇਰੇ ਟਾਈਮ ਨਾਲ ਬਣਾ ਲਈ ਸੀ ਦੁਪਹਿਰੇ ਜੇ, ਤੇ ਆਟਾ ਵੀ ਗੁੰਨਿਆ ਗਿਆ। ਬਸ ਹੁਣ ਤੇ ਰੋਟੀ ਦਾ ਇੱਕ ਪਲਾਨ ਹੈ ਜਿਹੜੀ 7 ਵਜੇ ਬਣਨੀ ਹੈ, ਹੁਣ ਆਪਾਂ ਫ੍ਰੀ ਹਾਂ। ਤੇ ਅੱਜ ਮੇਰੀ ਤੇ ਸਰਦਾਰ ਜੀ ਦੀ ਲੜਾਈ ਹੋ ਗਈ ਸੀ, ਬੜੀ ਜ਼ਰੂਰੀ ਜ਼ਰੂਰੀ ਗੱਲ ਤੋਂ ਲੜਾਈ ਹੋ ਗਈ ਹੈ। ਤੇ ਸਰਦਾਰ ਜੀ ਆ ਜਾਣ, ਗਏ ਹੋਏ ਨੇ, ਤੇ ਉਹਦੇ ਬਾਅਦ ਅੱਜ ਉਹਨਾਂ ਨੂੰ ਛੁੱਟੀ ਸੀਗੀ, ਤੇ ਬਸ ਉਹ ਆਉਣ ਵਾਲੇ ਆ, ਉਹਦੇ ਬਾਅਦ ਮੈਂ ਦੱਸਾਂਗੀ ਲੜਾਈ ਕਿਹੜੀ ਗੱਲ ਤੋਂ ਹੋਈ। ਉਦੋਂ ਤੀਕਰ ਮੈਂ ਬਰਤਨਾਂ ਦੀ ਸੇਵਾ ਕਰ ਲਾਂ। ਇੱਥੇ ਕੌਣ ਹੈਗਾ ਏ? ਆ ਨਿੱਕਾ ਜਿਹਾ ਕਿਹੜਾ ਮਾਊ ਆਇਆ ਏ? ਹਾਏ, ਲੋਈ ਥੱਲੇ ਪਾਪਾ ਦੀ ਕੌਣ ਹੈ? अरे अरे, देख लेने दो मुझे, अरे देख लेने दो। ਮਮਲੀਆ ਸ਼ਾਹ ਗੋਤ ਲੇਗੀ ਆਪਦਾ, ਬਾਹਰ ਨਿਕਲ। ਹਾਂ, ਮੇਰਾ ਛੋਟਾ ਬੇਬੀ, ਬੇਬੀ ਆਇਆ, ਆਇਆ, ਆਇਆ। ਗੰਦਾ ਬੱਚਾ। ਬਈ ਤੁਹਾਡੇ ਡੈਡੀ ਨਹੀਂ ਆ ਰਹੇ, 5 ਮਿੰਟ ਦਾ ਕਹਿ ਕੇ ਜਾਂਦੇ ਆ, 10 ਮਿੰਟ ਦਾ। ਹੁਣ ਮੈਨੂੰ 4:30 ਵਜੇ ਦੇ ਗਏ ਤੇ 5 ਵੱਜ ਗਏ। ਹਾਂ, ਮੈਂ ਫਿਰ ਵੇਖ, ਨੈਮੋ ਨਹੀਂ, ਮੈਂ ਨਹੀਂ ਵੇਖਣਾ ਪੁੱਤ, ਤੂੰ ਡਿੱਗ ਪਏਂਗੀ ਐਵੇਂ ਸ਼ਰਾਰਤਾਂ ਕਰਦੀ। ਮਾਊ ਬਿੱਲੀ। ਅੱਛਾ ਅੱਛਾ, ਕੌਣ ਹੈ? ਇੱਕ ਤੇ ਮੈਂ ਬਿਮਾਰ ਹੋਈ ਪਈ ਹਾਂ ਅੱਜ, ਇੱਕੋ ਦਮ ਹੀ ਹੋ ਗਈ ਹਾਂ, ਵੇਲੋ ਦਵਾਈ ਲਿੱਤੀ ਮੈਂ। ਤੇ ਮੇਰੇ ਸਰਦਾਰ ਜੀ ਮੇਰੇ ਵਾਸਤੇ ਕੰਮ ਵਧਾਈ ਜਾਂਦੇ। ਪਹਿਲੇ ਪੁੱਛਦੇ ਸੀ ਚਾਹ ਪੀਣੀ ਕਿ ਕੌਫੀ, ਤੇ ਮੈਂ ਕਿਹਾ ਮੇਰਾ ਮਨ ਕਰ ਰਿਹਾ ਕੌਫੀ ਪੀਣ ਨੂੰ। ਬਣਾ ਤੇ ਲਈ ਹੈ, ਪਰ ਹੁਣ ਜਿਹੜਾ ਕੰਮ ਵਧਾਇਆ ਨਾ, ਆ ਵੇਖ ਲਓ, ਹੁਣ ਆਹ ਕਿੰਨੇ ਸਾਫ਼ ਕਰਨਾ।
ਆਹ ਗਲਾਸੀ ਕਿਵੇਂ ਛੁੱਟੀ ਹੈ?
ਹਾਂ, ਕੌਫੀ ਪੀਣ ਦੀ ਫੀਸ ਤੇ ਮੈਨੂੰ ਹੀ ਭੁਗਤਾਣੀ ਪਏਗੀ ਨਾ, ਫ੍ਰੀ 'ਚ ਨਹੀਂ ਮਿਲ ਰਹੀ ਮੈਨੂੰ। ਕੀ ਖਲਾਰਾ ਪਾਤਾ ਇਹਨਾਂ ਨੇ। ਹੁਣ ਪਹਿਲੇ ਕੌਫੀ ਪੀਵਾਂ ਕਿ ਇਹਨੂੰ ਸਾਫ਼ ਕਰਾਂ?
ਬਾਅਦ ਚ ਕਰ ਲਈਂ।
ਹੈਂ? ਸਾਰੇ ਡੰਡ ਲਾਹ ਦਿੰਦੇ ਆ। ਤੁਸੀਂ ਕੋਈ ਕੰਮ ਨਾ ਕਰਿਆ ਕਰੋ ਯਾਰ, ਮੈਂ ਆਪੇ ਕਰ ਲਿਆ ਕਰਾਂਗੀ। ਹਾਂ, ਕੰਮ ਹੀ ਵਧਾਉਂਦੇ ਹੋ। ਇਹ ਤੋਂ ਚੰਗਾ ਮੈਂ ਆਪ ਬਣਾ ਕੇ ਪੀ ਲੈਂਦੀ, ਐਵੇਂ ਗਲਤੀ ਕਰਤੀ। ਅੱਜ ਸਰਦਾਰ ਜੀ ਤੇ ਮੇਰੀ ਦੋਵਾਂ ਦੀ ਸਵੇਰ ਦੀ ਲੜਾਈ ਚੱਲ ਰਹੀ ਹੈ, ਕਿਉਂਕਿ ਸਰਦਾਰ ਜੀ ਸਵੇਰ ਦੇ ਕੰਮ ਹੀ ਇਹੋ ਜਿਹੇ ਕਰ ਰਹੇ ਨੇ ਕਿ ਭਾਵੇਂ ਮੈਂ ਠੀਕ ਹੋਵਾਂ ਨਾ ਹੋਵਾਂ, ਪਰ ਲੜਨ ਨੂੰ ਮੈਂ ਇਹਨਾਂ ਨਾਲ ਤਿਆਰ ਹੀ ਰਹਿੰਦੀ ਹਾਂ। ਅੱਜ ਅਸੀਂ, ਕੱਲ੍ਹ ਅਸੀਂ ਗਏ ਸੀ ਬਈ।
ਹੋਈ ਹੈ, ਕਿੱਡਾ ਡਿੰਕਦੇ ਜੇ ਤੁਸੀਂ।
ਆ ਵੇਖਿਆ, ਇਹਨਾਂ ਗੱਲਾਂ ਤੋਂ ਸਾਡੀ ਲੜਾਈ ਹੋ ਰਹੀ ਹੈ ਸਵੇਰ ਦੀ। ਆ ਜਿਹੜਾ ਬੋਲਦੇ ਨਾ ਸਰਦਾਰ ਜੀ, ਬੋਲਦੇ ਜਿਹੜਾ ਔਖੇ ਹੋ ਕੇ।
ਇਹ ਕੀ ਹੋਇਆ ਸੀ? ਕੁੜੀਏ ਨਾ ਸੋਹਣੀਏ। ਬਈ ਮੇਰਾ ਦੁਖੀ ਜਾਂਦਾ ਸਿਰ। ਮੇਰੀ ਧੀ ਰਾਣੀ ਪੂਰੀ ਐਕਟਿੰਗ ਕਰ ਰਹੀ ਹੈ ਨਾ ਬਿਮਾਰ ਹੋਣ ਦੀ, ਵੇਖਣਾ ਜੇ ਚੈੱਕ ਕਰਨਾ। ਕੱਲ੍ਹ ਬੱਚਿਆਂ ਦੀ ਛੁੱਟੀ ਹੈ, ਪਰ ਮੇਰੀ ਛੁੱਟੀ ਕਿਸੇ ਦਿਨ ਵੀ ਨਹੀਂ ਹੁੰਦੀ।
ਉਹ ਢੋਲ ਨਹੀਂ।
ਇਹਨਾਂ ਸਾਰਿਆਂ ਨੂੰ ਛੁੱਟੀ ਹੁੰਦੀ, ਸਰਦਾਰ ਜੀ ਵੀ ਛੁੱਟੀ ਤੇ ਬੈਠੇ ਹੋਏ ਆ, ਇਹਨਾਂ ਦੀ ਵੀ ਛੁੱਟੀ ਹੈ ਦੋ ਤਿੰਨ ਦਿਨ।
ਆ ਜੋੜਤੀ ਆ, ਕਿਹਨੇ ਜੋੜੀ ਜਾਣਾ?
ਬੱਚਿਆਂ ਦੀ ਵੀ ਕੱਲ੍ਹ ਦੀ ਛੁੱਟੀ ਤੇ ਪਹਿਲੇ ਵੀ 3 ਦਿਨ ਛੁੱਟੀ ਤੇ ਸੀ, ਪਰ ਮੈਨੂੰ ਘਰੋਂ ਛੁੱਟੀ ਨਹੀਂ ਮਿਲ ਰਹੀ।
ਜੀ ਤੇ ਕਰਦਾ ਮੈਂ ਚਪੇੜ ਮਾਰਾਂ ਤੇਰੇ ਇੱਕ ਰੱਖ ਕੇ।
ਮੈਨੂੰ ਹੁਣੇ ਜੋੜੀ ਸੀ।
ਸਰਦਾਰ ਜੀ ਕਹਿੰਦੇ ਜੀ ਕਰਦਾ ਤੇਰੇ ਚਪੇੜ ਮਾਰਾਂ ਰੱਖ ਕੇ।
ਤੋੜੀ ਜਾਂਦੀ ਹੈ।
ਬਾਂਦਰੀ ਜੀ।
ਹਾਏ ਬਾਂਦਰੀ।
ਬਾਂਦਰੀ ਜੀ।
ਮੈਨੂੰ ਕਿਹਾ, ਕਿਹਨੂੰ ਕਿਹਾ?
ਤੈਨੂੰ ਕਿਹਾ ਇੱਥੇ ਭਰਾਇਆ।
ਵੀਰ ਨੂੰ ਕਹਿੰਦੇ ਪਏ, ਵੀਰ ਨੂੰ। ਕੰਮ ਹੀ ਇਹੋ ਜਿਹੇ ਕਰਦੇ ਨੇ, ਪਰ ਸਰਦਾਰ ਜੀ ਵੀ ਘੱਟ ਨਹੀਂ ਹੈਗੇ। ਕੱਲ ਅਸੀਂ ਗਏ ਸੀ ਜੀ ਮੁਕਤਸਰ ਸਾਹਿਬ ਮੱਥਾ ਟੇਕਣ, ਠੀਕ ਹੈ, ਤੇ ਉਹ ਵੀਡੀਓ ਤੁਹਾਨੂੰ ਜ਼ਰੂਰ ਅਸੀਂ ਦਿਖਾਉਣਾ ਚਾਹੁੰਦੇ, ਤੇ ਪਲੀਜ਼ ਸਾਡੇ ਦੂਸਰੇ ਚੈਨਲ ਤੇ ਸ਼ੁਕਰਾਨਾ ਤੇਰਾ ਚੈਨਲ ਤੇ ਚਲੇ ਜਾਣਾ ਤੇ ਉਹ ਵਾਲੀ ਵੀਡੀਓ ਜ਼ਰੂਰ ਦੇਖਣਾ ਤੁਸੀਂ, ਕਿਉਂਕਿ ਅਸੀਂ ਉੱਥੇ ਮੱਥਾ ਟੇਕ ਕੇ ਆਏ ਸੀ। ਤੇ ਕਿਹਦੀ ਕਬਰ ਤੇ ਛਿੱਤਰ ਮਾਰ ਕੇ ਆਏ ਸੀ?
ਨੂਰਦੀਨ।
ਨੂਰ
ਨੂਰਦੀਨ ਮੁਸਲਮਾਨ।
ਨੂਰਦੀਨ ਮੁਸਲਮਾਨ ਦੀ ਕਬਰ ਤੇ ਅਸੀਂ ਛਿੱਤਰ ਵੀ ਮਾਰ ਕੇ ਆਏ ਸੀ, ਤੇ ਪਲੀਜ਼ ਉਹ ਵੀਡੀਓ ਤੁਸੀਂ ਜ਼ਰੂਰ ਦੇਖਣਾ ਨੈਕਸਟ ਚੈਨਲ ਜਿਹੜਾ ਆਪਣਾ ਹੈਗਾ ਸ਼ੁਕਰਾਨਾ ਤੇਰਾ ਉੱਤੇ, ਠੀਕ ਹੈ ਜੀ। ਕੱਲ ਵੀ ਮੇਰੀ ਸਰਦਾਰ ਜੀ ਨਾਲ ਗੁਰਦੁਆਰੇ ਲੜਾਈ ਹੋ ਗਈ ਸੀਗੀ, ਤੇ ਅੱਜ ਵੀ ਅਸੀਂ ਗਏ ਸੀਗੇ ਆਪਣੇ ਸ਼ਹਿਰ ਦੇ ਵਜੀਦਪੁਰ ਸਾਹਿਬ ਗੁਰਦੁਆਰਾ ਸਾਹਿਬ, ਤੇ ਉੱਥੇ ਵੀ ਸਰਦਾਰ ਜੀ ਨਾਲ ਮੇਰੀ ਲੜਾਈ ਹੋ ਗਈ। ਕਿਉਂ ਹੋਈ? ਇਹਦੀ ਵਜ੍ਹਾ ਇਹ ਹੈ ਕਿ ਸਰਦਾਰ ਜੀ ਗੁਰਦੁਆਰੇ ਕਿਤੇ ਵੀ ਜਾਣ ਦੀ ਕਾਹਲੀ ਕਰਦੇ ਨੇ ਕਿ ਚੱਲੀਏ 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 ਚੱਲੀਏ। ਹੁਣ ਸ਼ਰਮਿੰਦਾ ਦੇ ਮਾਰੇ ਭੱਜ ਰਹੇ ਨੇ ਬਾਹਰ।
ਹਾਂ।
ਤੇ ਕੱਲ ਇਹਨਾਂ ਨੇ ਕੀ ਕੀਤਾ ਮੇਰੇ ਨਾਲ? ਨਹੀਂ, ਅੱਜ ਹੀ ਦੱਸ ਦਿੰਨੀ, ਕੱਲ ਵਾਲੀ ਛੱਡੋ, ਜੋ ਹੋ ਗਿਆ ਸੋ ਹੋ ਗਿਆ। ਅੱਜ ਗੁਰਦੁਆਰੇ ਜਾ ਕੇ ਪਹਿਲੇ ਘਰੋਂ ਰੋਲਾ ਪਾਇਆ, ਚੱਲੀਏ ਚੱਲੀਏ, ਛੇਤੀ ਕਰ, ਤਿਆਰ ਹੋ, ਚੱਲੀਏ।
ਹੈਂ? ਆ ਜਾ।
ਹੈ ਤਿਆਰ ਹੋ ਕੇ ਅਸੀਂ ਚਲੇ ਗਏ ਗੁਰਦੁਆਰਾ ਸਾਹਿਬ। ਅਸੀਂ ਦੋਵੇਂ ਜਣੇ, ਬੱਚੇ ਸਕੂਲ ਗਏ ਹੋਏ ਸੀਗੇ। ਸਰਦਾਰ ਜੀ ਭੱਜਦੇ ਫਿਰਦੇ ਆ ਕਿ ਮੇਰੀ ਸ਼ਕਲ ਨਾ ਹੀ ਵਿਖਾ। ਤੇ ਫਿਰ ਉੱਥੇ ਜਾ ਕੇ ਇਹਨਾਂ ਨੇ ਕੀ ਕੀਤਾ? ਫਟਾਫਟ ਦੇਗ ਪ੍ਰਸ਼ਾਦ ਕਰਵਾਇਆ, ਮੱਥਾ ਟੇਕਿਆ, ਉਹਦੇ ਬਾਅਦ ਸਿੱਧਾ ਹੀ ਲੰਗਰ ਖਾਣ ਚਲੇ ਗਏ। ਯਾਨੀ ਕਿ ਘਰੇ ਰੋਟੀ ਨਹੀਂ, ਭੁੱਖ ਲੱਗੀ ਹੋਵੇ ਨਾ, ਬੰਦਾ ਘਰੇ ਕਹਿ ਦੇ ਮੈਨੂੰ ਰੋਟੀ ਖਵਾ ਦੇ, ਲੇਕਿਨ ਇਹਨਾਂ ਨੇ ਮੱਥਾ ਟੇਕਦੇ ਸਾਰ ਲੰਗਰ ਹਾਲ ਚਲੇ ਗਏ। ਲੰਗਰ ਹਾਲ ਤੋਂ ਆਉਣ ਤੋਂ ਬਾਅਦ, ਪ੍ਰਸ਼ਾਦਾ ਛਕਣ ਤੋਂ ਬਾਅਦ ਵੀ ਸਰਦਾਰ ਜੀ ਨੇ 5 ਮਿੰਟ ਦੀ ਹਾਜ਼ਰੀ ਗੁਰਦੁਆਰਾ ਸਾਹਿਬ ਬਹਿ ਕੇ ਨਹੀਂ ਭਰੀ। ਇਸ ਗੱਲ ਤੋਂ ਮੇਰੀ ਬਹਿਸ ਹੋ ਗਈ, ਤੇ ਉੱਥੇ ਜਾ ਕੇ ਇਹਨਾਂ ਨੂੰ ਇੱਕ ਫੋਨ ਵੀ ਆ ਗਿਆ ਆਪਦੇ ਆਫਿਸ ਤੋਂ, ਤੇ ਉਹਦੇ ਨਾਲ ਬੜੀ ਇਹਨਾਂ ਨੇ ਲੜਾਈ ਸ਼ੜਾਈ ਵਾਧੂ ਹੋਈ ਕੋਈ ਬਿੱਲ will ਦੇ ਚੱਕਰ 'ਚ, ਠੀਕ ਹੈ। ਰੋਲਾ ਬੜਾ ਪੈ ਗਿਆ ਇਹਨਾਂ ਦਾ ਉਸ ਨਾਲ, ਤੇ ਇਹਨਾਂ ਨੇ ਪੂਰਾ ਗੁਰਦੁਆਰਾ ਚੁੱਕ ਲਿਆ ਉੱਥੇ ਫੋਨ ਤੇ। ਮੈਂ ਕੀ ਕਰਾਂ, ਐਵੇਂ ਕਰਾਂ, ਫੋਨ ਤੇ ਰੋਲਾ ਹੀ ਪਾਈ ਗਏ। ਸਾਰੇ ਜਣੇ ਵੇਖੀ ਗਏ ਕਿ ਬਾਹਰ ਹੋ ਕੀ ਗਿਆ, ਬੰਦਾ ਰੋਲਾ ਕਿਉਂ ਪਾ ਰਿਹਾ। ਤੇ ਮੈਂ ਸ਼ਰਮਿੰਦਗੀ ਦੀ ਮਾਰੀ ਇਹੀ ਕਵਾਂ ਕਿ ਸਰਦਾਰ ਜੀ ਮੇਰੇ ਕੋਲ ਨਾ ਆ ਜਾਣ, ਤੇ ਨਹੀਂ ਤੇ ਲੋਕ ਕੀ ਸੋਚਣਗੇ ਕਿ ਇਹਦੇ ਨਾਲ ਆਇਆ। ਮੈਂ ਸ਼ਰਮਿੰਦਗੀ ਦੀ ਮਾਰੀ ਸੋਚੀ ਜਾਵਾਂ, ਲੇਕਿਨ ਮੇਰੇ ਕੋਲ ਆ ਹੀ ਗਏ। ਤੇ ਪਾਠੀ ਵੀ ਦੇਖ ਰਹੇ ਸੀਗੇ ਬਾਹਰ।
ਕਿ ਬਾਹਰ ਰੋਲਾ ਕੌਣ ਪਾ ਰਿਹਾ। ਏਕਮ, ਹਕੀਕਤ ਹੈ, ਅੱਜ ਤੇਰੇ ਡੈਡੀ ਨੇ ਐਵੇਂ ਕੀਤਾ ਹੈ ਗੁਰਦੁਆਰਾ ਸਾਹਿਬ।
ਯਾ।
ਫੋਨ ਆ ਗਿਆ, ਰੋਲੇ ਪਾ ਕੇ ਉਹਦੇ ਨਾਲ ਲੜੀ ਗਏ, ਉਹ ਵੀ ਲੜੀ ਗਿਆ ਅੱਗੋਂ ਤੇ ਬੜੀ ਲੜਾਈ ਪਾਈ। ਤੇ ਬਸ ਆਹ ਕੁਛ ਕਰਕੇ ਘਰੇ ਆ ਗਏ ਤੇ ਬਸ ਮੇਰੀ ਲੜਾਈ ਹੋਈ ਕਿ ਤੁਸੀਂ ਗੁਰੂ ਘਰ ਗਏ ਸੀ ਤੇ ਗਏ ਕਿਉਂ? ਜੇ ਇਹੋ ਕੰਮ ਕਰਨਾ ਸੀ, ਲੜਨਾ ਧੜਨਾ ਹੀ ਸੀਗਾ ਜਾਂ ਲੰਗਰ ਹੀ ਖਾਣਾ ਸੀ, ਤੁਸੀਂ ਮੈਨੂੰ ਘਰੇ ਦੱਸ ਦਿੰਦੇ, ਮੈਂ ਰੋਟੀ ਪਕਾ ਕੇ ਤੁਹਾਨੂੰ ਘਰੇ ਹੀ ਖਵਾ ਦਿੰਦੀ। ਜੇ ਤੁਸੀਂ 5 ਮਿੰਟ ਉੱਥੇ ਗੁਰੂ ਘਰ ਜਾ ਕੇ ਬਹਿਣਾ ਨਹੀਂ ਸੀ, ਬਾਬਾ ਜੀ ਘਰੇ ਹਾਜ਼ਰੀ ਨਹੀਂ ਭਰਨੀ ਸੀਗੀ। ਆਹ ਗੱਲਬਾਤ ਹੈ, ਇਸ ਕਰਕੇ ਸਾਡੀ ਲੜਾਈ ਚੱਲ ਰਹੀ ਹੈ। ਤੇ ਥੋੜਾ ਜਿਹਾ ਕਮੈਂਟ ਕਰਕੇ ਸਮਝਾਉਣਾ ਜ਼ਰੂਰ, ਥੋੜੀ ਜਿਹੀ ਮੱਤ ਬਖਸ਼ਣਾ ਕਿ ਐਦਾਂ ਨਹੀਂ ਕਰੀਦਾ ਹੁੰਦਾ ਗੁਰਦੁਆਰਾ ਸਾਹਿਬ ਜਾ ਕੇ।
ਬਾਂਦਰ ਦੇ ਮੂੰਹ।
ਆਏ, ਤੇਰੀ ਮਾਂ ਦੀ, ਓਏ ਬੜੀ ਗਰਮ ਹੈ ਗਲਾਸੀ, ਠੰਡੀ ਠੰਡੀ ਕਰਕੇ ਦੇਵਾਂਗੀ ਠੰਡੀ।
ਉਹਨੇ ਚਾਹ ਨਹੀਂ ਪੀਣੀ, ਉਹ ਪਾਣੀ ਮੰਗਣ ਦੀ ਗਲਾਸੀ ਲੈ ਕੇ ਤੂੰ
ਹਾਏ ਨੀ, ਮੇਰੇ ਬੱਚੇ ਨੂੰ ਪਾਣੀ ਨਹੀਂ ਦੇ ਰਹੇ, ਆਪ ਕੌਫੀ ਪੀ ਰਹੇ ਹੋ।
ਕਾਫੀ ਕਾਫੀ ਕਾਫੀ।
ਵੇਖਿਆ, ਹੁਣੇ ਮੈਂ ਦਵਾਈ ਖਾ ਲਾਂ ਕਿਉਂਕਿ ਮੈਂ ਬਹੁਤ ਜ਼ਿਆਦਾ ਬੋਲ ਚੁੱਕੀ ਹਾਂ ਔਰ ਜੋ ਬੋਲੀ ਮੈਂ ਸੱਚ ਬੋਲੀ ਹੈ। ਤੇ ਜੇ ਵੀਡੀਓ ਪਸੰਦ ਆਉਂਦੀ ਹੈ, ਸਾਡੀ ਪਰਿਵਾਰ ਪਸੰਦ ਆਉਂਦਾ ਤੁਹਾਨੂੰ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਸਰਦਾਰ ਦੇਖਿਆ ਕਿੱਦਾਂ ਅਸਰ ਹੋਇਆ ਹੁਣ। ਪਤਾ ਸਵੇਰੇ ਵੀ ਲੜੀ ਤੇ ਹੁਣ ਵੀ ਵੀਡੀਓ ਦੇ ਬਾਅਦ ਚ ਲੜੂਗੀ ਤੇ ਮੈਂ ਸਾਫ਼ ਆਪੇ ਕਰ ਲਾਂ, ਲੇਕਿਨ ਇਹੋ ਜਿਹੀ ਸਫਾਈ ਮੈਨੂੰ ਨਹੀਂ ਹਾਏ ਵੇ, ਮੇਰੇ ਰੋਟੀ ਵਾਲੇ ਪੌਣੇ ਨਾਲ ਸਾਫ਼ ਕਰਤਾ ਯਾਰ।
ਧੋਣਾ ਵੀ ਫਿਰ।
ਐਦਾਂ ਹੀ ਇਹ ਦੁੱਖ ਦਿੰਦੇ ਐ।
ਹੁਣ ਪਾਣੀ ਦੇ ਜਰਾ, ਪਾਣੀ ਦੇਵਾਂ।
ਆਹ ਕੱਪੜਾ ਹੈ ਸਾਫ ਸਫਾਈ ਵਾਲਾ, ਰੋਟੀ ਵਾਲੇ ਪੌਣਿਆਂ ਨਾਲ ਥੱਲੇ ਪੋਚੇ ਲਾਈ ਜਾਂਦੇ ਹੋ। ਪਲੀਜ਼ ਮੈਨੂੰ ਬਖਸ਼ ਦਿਓ, ਬਖਸ਼ ਦਿਓ, ਚਲੇ ਜਾ ਇੱਥੋਂ।
ਇਧਰ ਆ, ਪਾਣੀ ਦੇਵਾਂ।
ਆਹ ਡੈਡੀ ਕੋਲੋਂ ਲਓ।
ਇਧਰ ਆ।
ਹਾਏ ਹਾਏ, ਥਾਂ ਥਾਂ ਚਾ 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 ਹੋਈ ਪਈ ਹੈ।
ਇਹ ਹੋਏ ਲਹੂ ਪੀਣਿਓ।
ਮੈਂ ਆਪੇ ਕਰ ਲੂੰਗੀ, ਮੈਂ ਕੌਫੀ ਪੀ ਲਾਂ, ਉਹਦੇ ਬਾਅਦ ਕਰ ਦਾਂਗੀ ਮੈਂ।
ਮੈਂ ਪੀ ਜਾ ਜਾ।
ਪਲੀਜ਼ ਇਹਨੂੰ ਤੁਸੀਂ ਹੱਥ ਨਹੀਂ ਲਾਣਾ ਯਾਰ, ਸਾਰੇ ਪੌਣੇ ਨਾ ਗੰਦੇ ਕਰੋ।
ਮੈਨੂੰ ਠੰਡੇ ਹੋਣ ਦੇ ਯਾਰ, ਹੌਸਲਾ ਕਰ, ਮਰ ਲਿਆ ਕਰੋ।
ਕਰ ਲਿਆ ਕਰੋ, ਮਾਰ ਲਿਆ ਕਰੋ। ਵੇਖਿਆ, ਐਵੇਂ ਦੀ ਲੈਂਗੁਏਜ ਬੋਲਦੇ ਨੇ। ਹਾਂ ਚਲੋ, ਮੈਨੂੰ ਸੌਰੀ ਬੋਲੋ।
ਇਹੋ ਜਿਹੇ ਮੈਂ ਕੋਲ ਨਹੀਂ ਗਏ। ਨਾ ਜੂਠਾ ਨਾ ਕਰਦੀ ਪਾਣੀ। ਤੂੰ ਆਵੇਗਾ ਵਿੱਚ ਪਾਣੀ।
ਨਮੋ, ਇੰਨਾ ਪਾਣੀ ਨਾ ਪੀਓ, ਬਾਅਦ ਚ ਕਰੋ। ਹੁਣ ਤੁਸੀਂ ਕਿੱਥੇ ਚੱਲੇ ਹੋ?
ਉਹ ਮੈਂ ਕੱਪੜੇ ਬਦਲ ਲੈ ਕੇ ਮੈਂ ਚੱਲਿਆ ਕੈਨੇਡਾ।
ਹਾਏ ਵੇ, ਕੈਨੇਡਾ ਨਹੀਂ ਜਾਣਾ ਆਪਾਂ। ਹੁਣ ਵੀ ਸੋਚਿਆ ਸੀ ਸਬਜ਼ੀ ਬਣੀ ਪਈ ਹੈ ਤੇ ਆਟਾ ਗੁੰਨਿਆ ਹੋਇਆ ਤੇ ਰੋਟੀ ਬਣਾਵਾਂਗੇ, ਬਟ ਸਰਦਾਰ ਜੀ ਲੈ ਆਏ ਨੇ ਪਨੀਰ। ਪਨੀਰ ਦੇ ਇੰਨੇ ਸ਼ੌਕੀਨ ਹੈ ਨਾ ਘਰ ਵਾਲੇ ਸਾਰੇ, ਬੱਚੇ ਵੀ ਤੇ ਸਰਦਾਰ ਜੀ ਵੀ, ਪਰ ਮੇਰਾ ਬਿਲਕੁਲ ਜੀ ਨਹੀਂ ਕਰਦਾ। ਹੁਣ ਕਹਿੰਦੇ ਨੇ ਤੜਕੇ ਵਾਲੇ ਚਾਵਲ ਬਣਾ ਕੇ ਦੇ ਪਨੀਰ ਪਾ ਕੇ, ਤੇ ਬਸ ਥੋੜੀ ਦੇਰ ਨੂੰ ਤਿਆਰੀ ਹੈ। 6 ਵੱਜ ਗਏ ਨੇ, 6:30 ਵਜੇ ਬਣਾਵਾਂਗੇ। ਹਾਂ, ਕਿੱਥੇ ਆ? ਪਨੀਰ ਵਾਲੇ ਪਕੌੜੇ ਕਹਿ ਰਹੀ ਆ, ਪਨੀਰ ਵਾਲੇ ਤੜਕੇ ਵਾਲੇ ਚਾਵਲ।
ਅੰਮੀ, ਇੱਕ ਵਾਰ ਕੈਮਰਾ ਬੰਦ ਕਰੋ। ਇੱਕ ਵਾਰ ਕੈਮਰਾ ਬੰਦ ਕਰੋ।
ਕਿਉਂ? ਤੂੰ ਦੱਸ ਕਹਿਣਾ ਕੀ ਤੂੰ? ਕੈਮਰਾ ਬੰਦ ਕਰਾਂ ਮੈਂ?
ਨਹੀਂ ਯਾਰ, ਇੱਕ ਵਾਰ ਕਰੋ।
ਤੁਸੀਂ ਕਿੱਦਾਂ ਰੋਅਬ ਮਾਰਦੇ ਆ ਤੇ ਡੈਡੀ ਮੰਗਰ?
ਬੜੀ ਇਹ ਕੋਈ ਰੋਬ ਹੁੰਦਾ ਦੱਸਿਓ ਮਾੜੀ।
ਤੇ ਹੋਰ ਕੈਮਰਾ ਬੰਦ ਕਰੋ। ਕਿਉਂ ਬੰਦ ਕਰਾਂ ਮੈਂ ਕੈਮਰਾ, ਦੱਸੀ? ਬਸ ਅੱਜ ਦਾ ਦਿਨ ਬੜੇ ਨਜ਼ਾਰੇ ਲੈਣੇ, ਕੱਲ ਦਾ ਦਿਨ ਵੀ ਛੁੱਟੀ ਹੈ, ਮਜ਼ੇ ਲੈਣਗੇ। ਉਹਦੇ ਬਾਅਦ ਇਹਨਾਂ ਦੇ
ਹਾਂ ਹਾਂ।
ਲਓ ਜੀ।
ਆ ਗਈ ਮੰਮੀ।
ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਰੱਖੀ ਵਾਹਿਗੁਰੂ, ਸਭ ਤੇ ਮਿਹਰ ਰੱਖੀ ਵਾਹਿਗੁਰੂ।
ਹੈਲੋ ਗਾਇਸ, ਇਹ ਮੇਰੀ ਮੰਮੀ ਹੈ, ਜੇ ਨਾ ਪਹਿਚਾਣ ਆਏ ਤੇ ਮੇਰੇ ਤੋਂ ਪੁੱਛ ਲਿਓ।
ਰਹਿਰਾਸ ਦਾ ਟਾਈਮ ਹੋ ਗਿਆ ਜੀ, ਗੁਰਦੁਆਰੇ ਤੋਂ ਸ਼ੰਖ ਪੂਰਨ ਦੀ ਆਵਾਜ਼ ਆ ਗਈ ਹੈ।
ਇਹ ਫਿਰ ਬੰਦ ਕਰੋ।
ਤੇ ਇਸੇ ਨਾਲ ਜੀ ਆਪਾਂ ਕਰ ਰਹੇ ਹਾਂ ਵਲੌਗ ਨੂੰ ਐਂਡ ਨਹੀਂ ਕਰਨਾ।
ਜੇ ਵਲੋਗ ਨੂੰ ਐਂਡ
ਇਸੇ ਨਾਲ ਜੀ ਤੁਸੀਂ ਵਲੌਗ ਨੂੰ ਜੋ ਹੈ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਚੱਲ ਵੇ ਮੁਸ਼ਕਣੇ ਵਾਲੀ। ਤੇ ਜੇ ਵੀਡੀਓ ਪਸੰਦ ਆਏ ਤੇ ਚੈਨਲ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ।
ਸਹੀ ਦੂਰ ਕੱਲਾ।
ਕਿਵੇਂ ਦੀ ਲੱਗਦੀ ਹੈ ਸਾਡੀ ਵੀਡੀਓਜ਼ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ
ਬਾਏ ਬਾਏ।